ਦੇਖੋ ਵੀ ਪੰਜਾਬ ਦੇ ਵਿੱਚ ਮੈਂ ਇਹ ਤਾਂ ਨਹੀਂ ਕਹਿੰਦਾ ਵੀ ਪੜ੍ਹਾਈ ਖਤਮ ਹੋ ਗਈ ਆ, ਮੈਂ ਇਹ ਨਹੀਂ ਕਹਿੰਦਾ ਵੀ ਸਾਡੀ ਜਿਹੜੀ ਪੀੜ੍ਹੀ ਆ ਉਹ ਵਧੀਆ ਡਾਇਰੈਕਸ਼ਨ ਵੱਲ ਨਹੀਂ ਹੈਗੀ, ਜਾ ਰਹੀ ਹੈ।
ਹਾਂ।
ਪਰ ਜਿਹੜੇ ਵਿਦਵਾਨ ਅੱਜ ਤੋਂ ਤੀਹ ਸਾਲ ਪਹਿਲਾਂ ਜਾਂ ਚਾਲੀ ਸਾਲ ਪਹਿਲਾਂ ਸਾਨੂੰ ਜਿਨ੍ਹਾਂ ਦੇ ਨਾਮ ਸੁਣਨ ਨੂੰ ਮਿਲਦੇ ਸੀ, ਉਹ ਘਟ ਰਹੇ ਨੇ। ਕੀਤੀ ਜਾਂਦੀ ਹੈ ਵੀ ਵਿਆਹਾਂ ਸ਼ਾਦੀਆਂ ਤੇ ਖਰਚਾ ਘੱਟ ਕੀਤਾ ਜਾਵੇ, ਕੰਟਰੋਲ ਕੀਤਾ ਜਾਵੇ, ਵੀ ਜਿੰਨਾ ਵਿਆਹ ਇੱਕ ਤੇ ਖਰਚਾ ਕਰ ਦਿੱਤਾ ਜਾਂਦਾ ਇਹਦੇ ਨਾਲ ਪੰਜਾਹ ਲੜਕੀਆਂ ਨੂੰ ਵਿਆਹਿਆ ਜਾ ਸਕਦਾ ਸੀ, ਵਗੈਰਾ ਵਗੈਰਾ ਆਪਾਂ ਸੁਣਦੇ ਹੀ ਹਾਂ। ਪਰ ਸਾਨੂੰ ਚੈਨ ਨਹੀਂ। ਪੰਜਾਬੀ ਲੋਕ ਇੰਨੇ Show off ਕਿਉਂ ਕਰਦੇ ਆ?
ਹਾਂ,
ਇੰਨਾ ਜ਼ਿਆਦਾ Show off ਦੀ ਸਾਡੇ 'ਚ ਪ੍ਰਵਿਰਤੀ ਕਿਉਂ ਹੈ?
ਆਪਾਂ ਨੂੰ ਆਸਟ੍ਰੇਲੀਆ ਵਰਗੇ ਮੁਲਕਾਂ 'ਚ ਵੀ ਦੇਖਣ ਨੂੰ ਮਿਲਦਾ, ਇੱਥੇ ਨਾ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਆਪਣਾ ਪਿੱਛੇ ਸਰਨੇਮ ਲਿਖਾ ਦਿੰਦੇ ਆ ਜੀ ਹਰੇਕ ਗੱਡੀ ਦੇ ਪਿੱਛੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਰੁਪਿੰਦਰ ਮਾਨ ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ Vichar Manch ਦਾ ਇੱਕ ਹੀ ਨਿਸ਼ਚੈ ਕੀਤਾ ਹੋਇਆ ਕਿ ਤੁਹਾਡੇ ਤੱਕ ਵੱਧ ਤੋਂ ਵੱਧ ਜਾਣਕਾਰੀ ਪਹੁੰਚਾਈ ਜਾਵੇ। ਦੋਸਤੋ, ਅੱਜ ਦਾ ਜਿਹੜਾ ਅਸੀਂ ਮੁੱਦਾ ਲੈ ਕੇ ਆਏ ਹਾਂ ਜੀ, ਵੱਧ ਰਿਹਾ ਪੰਜਾਬੀ ਕਮਿਊਨਿਟੀ ਦੇ ਵਿੱਚ Show off. ਪਹਿਲਾਂ ਤਾਂ ਸਵਾਗਤ ਕਰਦੇ ਹਾਂ ਸਰਦਾਰ ਮਹਿੰਗਾ ਸਿੰਘ ਜੀ ਦਾ। ਮਹਿੰਗਾ ਸਿੰਘ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਰੁਪਿੰਦਰ ਮਾਨ ਜੀ, ਦਰਸ਼ਕਾਂ ਨੂੰ ਵੀ ਬਹੁਤ ਬਹੁਤ ਜੀ ਆਇਆਂ ਨੂੰ।
ਮਹਿੰਗਾ ਸਿੰਘ ਜੀ, ਜਿੱਦਾਂ ਕਿ ਤੁਸੀਂ ਸੁਣਿਆ ਹੀ ਹੈ, ਮੈਂ ਹੁਣੇ ਜ਼ਿਕਰ ਕੀਤਾ Show off ਦਾ, ਪੰਜਾਬੀ ਕਮਿਊਨਿਟੀ 'ਚ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਵੱਧ ਰਿਹਾ ਕੀ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਦਾ ਜਾ ਰਿਹਾ ਜੀ Show off, ਜਾਂ ਇਹ ਕਿੰਨਾ ਕੁ ਮਾੜਾ ਹੈ ਆਪਣੀ ਕਮਿਊਨਿਟੀ ਲਈ, ਜਾਂ ਫਿਰ ਇਹ ਮਾੜਾ ਨਹੀਂ ਬਿਲਕੁਲ ਚੰਗਾ ਹੀ ਹੈ ਆਪਣੀ ਕਮਿਊਨਿਟੀ ਲਈ?
ਜੀ ਜੀ ਜੀ।
ਕਿੱਦਾਂ ਦੇਖਦੇ ਹੋ ਤੁਸੀਂ ਇਹਨੂੰ?
ਰੁਪਿੰਦਰ ਜੀ, Show off ਮਾੜਾ ਜਾਂ ਚੰਗਾ ਇਹ ਸਮਝਣ ਤੋਂ ਪਹਿਲਾਂ ਮੈਨੂੰ ਲੱਗਦਾ ਵੀ ਇਹ ਸਮਝਣਾ ਜ਼ਰੂਰੀ ਹੈ ਕਿ ਅਸੀਂ ਪੰਜਾਬੀ ਲੋਕ ਇੰਨੇ Show off ਕਿਉਂ ਕਰਦੇ ਹਾਂ, ਇੰਨਾ ਜ਼ਿਆਦਾ Show off ਦੀ ਸਾਡੇ 'ਚ ਪ੍ਰਵਿਰਤੀ ਕਿਉਂ ਹੈ, ਉਹ ਸਮਝਣਾ ਮੈਨੂੰ ਲੱਗਦਾ ਜ਼ਰੂਰੀ ਹੈ।
ਹਾਂਜੀ, ਹਾਂ, ਹੂੰ
ਤੇ ਉਹਦੇ ਵਾਸਤੇ ਇਤਿਹਾਸ ਦੀਆਂ ਕੁਝ ਪਰਤਾਂ ਫਰੋਲਣ ਦੀ ਲੋੜ ਹੈ।
ਹਾਂਜੀ।
ਆਪਾਂ ਜ਼ਿਆਦਾ ਡੀਪਲੀ ਤਾਂ ਨਹੀਂ ਜਾਵਾਂਗੇ ਕਿਉਂਕਿ ਸਾਡੇ ਕੋਲ ਸਮੇਂ ਦੀ ਲਿਮਿਟ ਹੈਗੀ ਹੈ, ਲੇਕਿਨ ਮੋਟੀ-ਮੋਟੀ ਜੇ ਗੱਲ ਕਰੀਏ, ਪੰਜਾਬ ਚਾਹੇ ਉਹ ਚੜ੍ਹਦਾ ਪੰਜਾਬ ਹੈ ਚਾਹੇ ਲਹਿੰਦਾ ਪੰਜਾਬ ਹੈ, ਪੰਜਾਬ ਦੀ ਤੁਸੀਂ ਤੁਸੀਂ ਜੇ ਜੀਓਗ੍ਰਾਫੀਕਲੀ ਪੋਜੀਸ਼ਨ ਦੇਖਦੇ ਹੋ ਨਾ, ਇਹ ਓਪਨ ਲੈਂਡ ਆ, ਉੱਪਰਲੇ ਪਾਸੇ ਪਹਾੜ ਨੇ।
ਹਾਂਜੀ। ਹੂੰ ਹੂੰ ਹਾਂਜੀ। ਹੂੰ ਹੂੰ ਹਾਂ, ਹਾਂਜੀ,
ਜਿੰਨੇ ਵੀ ਹਮਲੇ ਅੱਜ ਤੱਕ ਹਿੰਦੁਸਤਾਨ ਦੇ ਉੱਤੇ ਹੋਏ ਉਹ ਦੱਖਣ ਤੱਕ ਭਾਵੇਂ ਗਏ ਹਮਲਾਵਰ, ਲੇਕਿਨ ਲੰਘ ਕੇ ਪੰਜਾਬ ਦੇ ਰਹਿ ਗਏ।
ਓਕੇ, ਹਾਂਜੀ,
ਕਿਉਂਕਿ ਖੈਬਰ ਦਰੇ ਦਾ ਨਾਮ ਤੁਸੀਂ ਸੁਣਿਆ ਹੋਣਾ, ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਵੱਡਾ ਜਿਹੜਾ ਕੰਟਰੋਲ ਸੀ ਉਹ ਖੈਬਰ ਦਰੇ ਦੇ ਉੱਤੇ ਸੀ, ਤਾਂ ਜੋ ਕੋਈ ਵੀ ਹਮਲਾਵਰ ਅੰਦਰ ਵੜ ਨਾ ਸਕੇ।
ਹਾਂਜੀ ਹਾਂਜੀ, ਹਾਂਜੀ,
ਉਹ ਇਸ ਪਾਸੇ ਨੂੰ ਖੁੱਲ੍ਹਦਾ ਸੀ ਤੇ ਜਿੰਨੇ ਵੀ ਹਮਲਾਵਰ ਗਏ ਇੱਧਰ ਦੀ ਗਏ।
ਹਾਂ, ਹਾਂਜੀ
ਇਹਦਾ ਮਤਲਬ ਇਹ ਹੈ ਵੀ ਨਿੱਤ ਕੀ ਕਹਿੰਦਾ ਵੀ, ਮੈਨੂੰ ਇੱਕ ਕਹਾਵਤ ਨਹੀਂ ਯਾਦ ਆ ਰਹੀ ਹੁਣ, ਉਹਨਾਂ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਜਾਂ ਸਮਝ ਲਓ ਵੀ ਪੰਜਾਬੀਆਂ ਵਾਸਤੇ ਤਾਂ ਨਿੱਤ ਮੁਹਿੰਮਾਂ ਹੀ ਰਹੀਆਂ ਨੇ ਹਮੇਸ਼ਾ ਵਾਸਤੇ।
ਹਾਂਜੀ, ਹਾਂ,
ਕਦੀ ਭਾਲਾ ਤੇ ਕਦੀ ਤਲਵਾਰ ਤੇ ਕਦੀ ਬੰਦੂਕ ਸਾਡੇ ਹੱਥ 'ਚ ਰਹੀ ਹੈ ਬਾਹਰੀ ਹਮਲਿਆਂ ਨੂੰ ਰੋਕਣ ਵਾਸਤੇ।
ਬਿਲਕੁਲ, ਹਾਂਜੀ,
ਸਾਡੇ ਵਿੱਚ ਨਾ ਜਿਹੜੀ ਪ੍ਰਵਿਰਤੀ ਹੈ ਨਾਇਕ ਹੋਣ ਦੀ, ਸਾਡੇ ਤੁਸੀਂ ਗੁਰੂ ਵੀ ਦੇਖ ਲਓ, ਗੁਰੂ ਹਰਗੋਬਿੰਦ ਸਾਹਿਬ ਦੇਖ ਲਓ, ਠੀਕ ਹੈ ਨਾ।
ਹੂੰ, ਹਾਂਜੀ, ਹੂੰ,
ਅੱਜ ਤੱਕ ਦੇ ਗੁਰੂ ਸਿੱਖ ਹਿਸਟਰੀ ਦੇ ਵਿੱਚ ਸਭ ਤੋਂ ਲੰਮਾ ਸਮਾਂ ਉਹਨਾਂ ਕੋਲੇ ਰਾਜਗੱਦੀ ਰਹੀ, ਲੇਕਿਨ ਉਹਨਾਂ ਨੇ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ।
ਹੂੰ,
ਉਸ ਤੋਂ ਪਹਿਲਾਂ ਸਾਰਾ ਸਪਿਰਚੁਅਲ ਸੀ, ਉਸ ਤੋਂ ਪਹਿਲਾਂ ਜਿਹੜੇ ਗੁਰੂ ਸੀ ਸਾਰੇ ਸਪਿਰਚੁਅਲ ਸੀ, ਸਿਰਫ ਬਾਣੀ ਦਾ ਤੇ ਪ੍ਰਚਾਰ ਕਰਦੇ ਸੀ ਜਾਂ ਧਰਮ ਦੀ ਗੱਲ ਕਰਦੇ ਸੀ।
ਹਾਂਜੀ,
ਲੇਕਿਨ ਉਹਨਾਂ ਨੇ ਸ਼ਸਤਰ ਵਿੱਦਿਆ, ਉਹਨਾਂ ਨੇ ਲੋਕਾਂ ਨੂੰ ਕਿਹਾ ਵੀ ਮੈਨੂੰ ਯੋਧੇ ਦਿਓ, ਮੈਨੂੰ ਹਥਿਆਰ ਦਿਓ, ਮੈਨੂੰ ਘੋੜੇ ਦਿਓ, ਤਾਂ ਜੋ ਇੱਕ ਰਿਆਸਤ ਕਾਇਮ ਕੀਤੀ ਜਾ ਸਕੇ, ਕਿਉਂਕਿ ਇੱਕ ਪਾਵਰ ਹੱਥ 'ਚ ਹੋਏਗੀ ਤਾਂ ਇੱਕ ਵਧੀਆ ਤਰੀਕੇ ਨਾਲ ਇੱਕ ਕਮਿਊਨਿਟੀ ਡਿਵੈਲਪ ਕਰ ਸਕਦੀ ਹੈ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ, ਹੂੰ, ਹੂੰ,
ਗੁਰੂ ਗੋਬਿੰਦ ਸਿੰਘ ਜੀ ਨੂੰ ਲੈ ਲਓ ਤੁਸੀਂ, ਛੋਟੀ ਜਿਹੀ ਉਮਰ ਦੇ ਵਿੱਚ ਬਿਆਲੀ ਸਾਲ ਦੀ ਉਮਰ ਤੱਕ ਉਮਰ ਉਹ ਇਸ ਸੰਸਾਰਿਕ ਯਾਤਰਾ ਉਹਨਾਂ ਨੇ ਬਿਆਲੀ ਸਾਲ ਭੁਗਤੀ ਹੈ, ਤੇ ਬਿਆਲੀ ਸਾਲ ਦੇ ਵਿੱਚ ਤੁਸੀਂ ਦੇਖ ਲਓ ਵੀ ਉਹਨਾਂ ਨੇ ਜੋ ਕੰਮ ਕਰ ਦਿੱਤਾ, ਜੋ ਲੜਾਈਆਂ ਉਹਨਾਂ ਨੇ ਲੜੀਆਂ, ਜੋ ਲਿਖਤਾਂ ਉਹਨਾਂ ਨੇ ਲਿਖੀਆਂ, ਮੈਨੂੰ ਲੱਗਦਾ ਕੋਈ ਕਾਮਨ ਇਨਸਾਨ ਦੇ ਵੱਸ ਦਾ ਰੋਗ ਹੀ ਨਹੀਂ ਹੈਗਾ ਉਹ।
ਹਾਂ, ਪੂਰੀ ਕਰ, ਹਾਂਜੀ, ਬਿਆਲੀ, ਹੂੰ ਹੂੰ ਹੂੰ, ਬਿਲਕੁਲ ਜੀ, ਬਿਲਕੁਲ, ਹੂੰ
ਇੰਨਾ ਕੁਛ ਉਹ ਕਰ ਗਏ। ਉਹ ਇੱਕ ਨਾਇਕ ਹੋਣਾ ਨਾ ਸਾਨੂੰ ਕਿਤੇ ਨਾ ਕਿਤੇ ਉਹ ਜਿਹੜਾ ਛੱਟਾ ਪੈ ਗਿਆ ਨਾ ਸਾਡੇ ਉੱਤੇ, ਉਹ ਸਾਨੂੰ ਟਿਕਣ ਨਹੀਂ ਦਿੰਦਾ।
ਹੂੰ ਹੂੰ, ਟਿਕਣ ਨਹੀਂ,
ਅਸੀਂ ਹਮੇਸ਼ਾ ਵਾਸਤੇ ਨਾਇਕ ਬਣ ਕੇ ਰਹਿਣਾ ਚਾਹੁੰਦੇ ਹਾਂ, ਸਾਡੀ ਪ੍ਰਵਿਰਤੀ ਦੇ ਵਿੱਚ ਹੈ, ਕਿਉਂਕਿ ਅਸੀਂ ਜਿੰਨੇ ਵੀ ਲੁਟੇਰੇ ਆਏ, ਤੁਸੀਂ ਅਬਦਾਲੀ ਦਾ ਨਾਮ ਆਮ ਤੌਰ ਤੇ ਸੁਣਦੇ ਹੋ ਵੀ ਭਾਈ ਜਦੋਂ ਦੱਖਣੀ ਭਾਰਤ ਤੋਂ ਵੀ ਜਾਂ ਇੱਧਰੋਂ ਸਾਰੇ ਜਦੋਂ ਵਾਪਸੀ ਤੇ ਹੁੰਦਾ ਹੋਇਆ, ਜਦੋਂ ਔਰਤਾਂ ਨੂੰ ਲੈ ਜਾਂਦਾ ਸੀ ਰਾਤ ਨੂੰ ਜਾਂ ਨਿਕਲਣ ਦੀ ਕੋਸ਼ਿਸ਼ ਕਰਦਾ ਹੁੰਦਾ ਸੀ, ਤੇ ਰਾਤ ਨੂੰ ਹਮਲਾਵਰ ਜਿਹੜੇ ਸੀ ਪੰਜਾਬੀ, ਜਿਨ੍ਹਾਂ ਬਾਰੇ ਆਮ ਮਸ਼ਹੂਰ ਸੀ ਵੀ ਘੋੜਿਆਂ ਦੀਆਂ ਕਾਠੀਆਂ 'ਤੇ ਹੀ ਸੌਂ ਜਾਂਦੇ ਹੁੰਦੇ ਸੀ।
ਬਿਲਕੁਲ, ਹੂੰ, ਬਿਲਕੁਲ, ਹੂੰ ਹੂੰ, ਅੱਛਾ ਜੀ,
ਆਮ ਆਮ ਉਹਨਾਂ ਬਾਰੇ ਵੀ ਉਹਨਾਂ ਨੂੰ ਜੇ ਨੀਂਦ ਆਉਂਦੀ ਸੀ ਤੇ ਘੋੜਿਆਂ ਦੀ ਕਾਠੀ ਤੇ ਉਂਘ ਲਿਆ ਤੇ ਬਸ ਨੀਂਦ ਪੂਰੀ ਹੋ ਗਈ। ਕੱਟੇ ਵੱਢੇ ਵੀ ਜਾਂਦੇ ਸੀ ਤੇ ਉਹ ਕਦੀ ਇਹ ਨਹੀਂ ਵੀ ਮਰ੍ਹਮ ਪੱਟੀ ਕਰਾਉਣ ਜਾਂਦੇ ਸੀ, ਉਦੋਂ ਕਿਹੜੇ ਹਸਪੀਟਲ ਹੁੰਦੇ ਸੀ ਜਾਂ ਕਿਵੇਂ ਸੀ, ਲੇਕਿਨ ਉਹਨਾਂ ਦੇ ਵਿੱਚ ਇੰਨਾ ਜਜ਼ਬਾ ਸੀ, ਉਹਨਾਂ ਦੇ ਇੰਨੇ ਕੁ ਪਾਵਰ ਸੀ ਉਹਨਾਂ ਦੇ ਵਿੱਚ ਵੀ ਆਪਣੇ ਆਪ ਠੀਕ ਵੀ ਹੋ ਜਾਂਦੇ ਸੀ। ਸੋ ਨਾਇਕ ਹੋਣਾ ਸਾਡੇ ਖੂਨ 'ਚ ਹੈ, ਪੰਜਾਬੀਆਂ ਦੇ ਖੂਨ 'ਚ ਹੈ।
ਖੂਨ 'ਚ,
ਹੁਣ ਤੁਸੀਂ ਇਕੱਲਾ ਇਹ ਨਾਇਕ ਹੋਣਾ ਨਹੀਂ, ਉਸ ਤੋਂ ਬਾਅਦ ਤੁਸੀਂ ਦੇਖੋ ਵੀ ਜੇ ਮੀਡੀਆ ਦੀ ਗੱਲ ਮੈਂ ਕਰਾਂ, ਮੀਡੀਆ ਤੁਸੀਂ ਦੇਖੋ ਵੀ ਬਾਲੀਵੁੱਡ ਆ, ਉੱਥੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡਾ ਤਾਂ ਬਾਲੀਵੁੱਡ ਹੀ ਹੈ ਨਾ।
ਹੂੰ,
ਬਾਲੀਵੁੱਡ ਦੀ ਕਿਹੜੀ ਲਾਈਨ ਆ, ਚਾਹੇ ਉਹ ਕੈਮਰੇ ਦੀ ਹੈ, ਚਾਹੇ ਉਹ ਲਾਈਟਸਮੈਨ ਦੀ ਹੈ, ਚਾਹੇ ਉਹ ਫਾਈਟਰਸ ਦੀ ਹੈ, ਚਾਹੇ ਉਹ ਸਟੰਟਮੈਨਸ ਦੀ ਹੈ, ਚਾਹੇ ਉਹ ਹੀਰੋਜ਼ ਦੀ ਹੈ, ਚਾਹੇ ਉਹ ਹੀਰੋਇਨਸ ਦੀ ਹੈ, ਸਭ ਪਾਸੇ ਪੰਜਾਬੀ ਤਬਕਾ ਛਾਇਆ ਹੋਇਆ।
ਬਿਲਕੁਲ ਜੀ, ਬਿਲਕੁਲ,
ਇਹ ਅੱਜ ਤੋਂ ਨਹੀਂ, ਜਦੋਂ ਤੋਂ ਵੀ ਤੁਸੀਂ ਕਿਤੇ ਸੰਭਲੇ ਹੋਵੋਗੇ, ਹੋਸ਼ ਸੰਭਾਲੀ ਹੋਏਗੀ ਜਾਂ ਤੁਸੀਂ ਫਿਲਮਾਂ ਵੇਖਣੀਆਂ ਸ਼ੁਰੂ ਕੀਤੀਆਂ ਹੋਣਗੀਆਂ, ਉਦੋਂ ਤੋਂ ਲੈ ਕੇ ਇਸ ਇਹ ਨਾ ਪੰਜਾਬੀ ਕਮਿਊਨਿਟੀ ਹਰੇਕ ਫੀਲਡ ਦੇ ਵਿੱਚ ਛਾਈ ਹੋਈ ਹੈ।
ਹਾਂਜੀ,
ਕਿਉਂਕਿ ਨਾਇਕ ਹੋਣਾ ਨਾ ਸਾਨੂੰ, ਅਸੀਂ ਉਹਦੇ ਬਿਨਾਂ ਜੀ ਨਹੀਂ ਸਕਦੇ।
ਹੂੰ,
ਅੱਛਾ, ਉਸ ਤੋਂ ਬਾਅਦ ਜਿਹੜੇ ਹੋਰ ਜਿਹੜੀਆਂ ਚੀਜ਼ਾਂ ਨੇ ਵੀ ਜਿਸ ਖਿੱਤੇ ਨੂੰ ਅਸੀਂ ਬਿਲੋਂਗ ਕਰਦੇ ਹਾਂ ਬੜਾ ਫਰਟਾਈਲ ਹੈ।
ਹੂੰ
ਪੰਜਾਬ ਬਾਰੇ ਤਾਂ ਇਹ ਕਿਹਾ ਜਾਂਦਾ ਵੀ ਬੰਦਾ ਵੱਢ ਕੇ ਬੀਜ ਦਈਏ ਨਾ ਤੇ ਉਹ ਵੀ ਉੱਗ ਪੈਂਦਾ, ਇੰਨੀ ਕੁ ਜਰਖੇਜ਼ ਭੂਮੀ ਹੈ ਸਾਡੀ।
ਹੂੰ, ਬਿਲਕੁਲ ਜੀ, ਬਿਲਕੁਲ,
ਹੁਣ ਤੁਸੀਂ ਦੇਖੋ ਵੀ ਉੱਥੇ ਜਦੋਂ ਇਹੋ ਜਿਹੀ ਗੱਲ ਕਰਦੇ ਹਾਂ ਤੇ ਇਹਦਾ ਮਤਲਬ ਈਜ਼ੀਲੀ ਜਿਹੜੀ ਸਾਡੀ ਵਿੱਤੀ ਹਾਲਤ ਹੈ ਉਹ ਬਹੁਤ ਵਧੀਆ ਹੋ ਜਾਂਦੀ ਹੈ।
ਹਾਂਜੀ।
ਠੀਕ ਹੈ, ਸਰਕਾਰਾਂ ਨਾਲ ਸਾਡਾ ਮਤਲਬ ਸਿਰ ਅਸੀਂ ਜੋੜੀ ਰੱਖਦੇ ਹਾਂ, ਪਰ ਐਕਚੁਅਲ ਪੋਜੀਸ਼ਨ ਤਾਂ ਜਿਹੜੀ ਹੈਗੀ ਹੈ ਸਾਡੀ, ਅਸੀਂ ਇੰਨੇ ਮਾੜੇ ਸਾਡੇ ਹਾਲਾਤ ਨਹੀਂ ਹੈਗੇ ਜਿਹੜੀ ਦੂਜੀਆਂ ਰਾਜਾਂ ਦੇ ਵਿੱਚ ਨੇ।
ਹੂੰ। ਬਿਲਕੁਲ ਬਿਲਕੁਲ।
ਠੀਕ ਹੈ ਨਾ, ਪੰਜਾਬ 'ਚ ਮਿਹਨਤ ਕਰਨ ਵਾਲਾ ਬੰਦਾ ਕਦੀ ਭੁੱਖਾ ਨਹੀਂ ਸੌਂਦਾ।
ਹਾਂ, ਇਹ ਤਾਂ ਗੱਲ।
ਵੈਸੇ ਵੀ ਵੈਸੇ ਵੀ ਤਾਂ ਥਾਂ ਥਾਂ ਤੇ ਆਪਣੇ ਗੁਰਦੁਆਰਾ ਸਾਹਿਬ ਖੁੱਲ੍ਹੇ ਹੋਏ ਨੇ, ਭੁੱਖਣ ਦਾ ਭੁੱਖ ਦਾ ਤਾਂ ਮਤਲਬ ਹੀ ਨਹੀਂ ਹੈ ਕੋਈ ਭੁੱਖਾ ਸੌ ਜਾਊਗਾ ਪ੍ਰਾਣੀ, ਪਰ ਮਿਹਨਤ ਕਰਨ ਵਾਲਾ ਬੰਦਾ ਬਿਲਕੁਲ ਭੁੱਖਾ ਨਹੀਂ ਸੌਂਦਾ।
ਹੂੰ। ਹਾਂ। ਬਿਲਕੁਲ।
ਤੁਸੀਂ ਦੇਖਦੇ ਹੀ ਹੁਣ ਵੀ ਬਾਹਰਲੇ ਰਾਜਾਂ ਤੋਂ ਜਿਹੜੇ ਪ੍ਰਵਾਸੀ ਭਾਰਤੀ ਉੱਥੇ ਆਏ ਨੇ, ਉਹ ਕਿਵੇਂ ਗਰੋ ਕਰ ਰਹੇ ਨੇ, ਜ਼ਮੀਨਾਂ ਖਰੀਦ ਰਹੇ ਨੇ, ਕੋਠੀਆਂ ਖਰੀਦ ਰਹੇ ਨੇ।
ਹੂੰ।
ਇੱਥੋਂ ਤੱਕ ਕਿ ਹੁਣ ਤਾਂ ਰਾਜਨੀਤੀ 'ਚ ਵੀ ਉਹ ਉਹ ਵੀ ਜਿਵੇਂ ਸਾਡੀ ਪੁੱਠ ਉਹਨਾਂ ਨੂੰ ਵੀ ਚੜ੍ਹ ਗਈ ਹੁੰਦੀ ਹੈ ਵੀ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ।
ਜਿਹੜੀ ਤੁਸੀਂ ਇਹ ਗੱਲ ਕਹੀ ਹੈ ਨਾ ਜੀ, ਇਹ ਤਾਂ ਪਹਿਲਾਂ ਵੀ ਹੁਣ ਵੀ ਮੁੱਦੇ ਕਾਫੀ ਚੱਕ ਰਹੇ ਆ। ਬਹੁਤ ਸਾਰੀਆਂ ਸਟੇਟਾਂ ਇੱਦਾਂ ਦੀਆਂ ਜਿਨ੍ਹਾਂ ਨੇ ਮਤਲਬ ਉੱਥੇ ਐਲਾਨ ਕੀਤੇ ਹੋਏ ਆ ਕਿ ਕੋਈ ਵੀ ਬਾਹਰਲਾ ਬੰਦਾ ਆ ਕੇ ਆਪਣੀ ਸਟੇਟ ਦੇ ਵਿੱਚ, ਉਹਨਾਂ ਦੀ ਸਟੇਟ ਦੇ ਵਿੱਚ ਜ਼ਮੀਨ ਨਹੀਂ ਖਰੀਦ ਸਕਦਾ।
ਜੀ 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 ਜੀ।
ਬਟ ਪੰਜਾਬ ਦੇ ਵਿੱਚ ਇੱਦਾਂ ਦਾ ਕੋਈ ਕਾਨੂੰਨ ਨਹੀਂ ਹੈਗਾ। ਪੰਜਾਬ ਦੇ ਵਿੱਚ ਜਿਹੜਾ ਵੀ ਚਾਹੇ ਜ਼ਮੀਨ ਆ ਕੇ ਖਰੀਦ ਸਕਦਾ। ਇਹ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ ਦੇਖੋ ਦੇਖੋ ਜਦੋਂ ਫੈਡਰਲ ਸਟਰਕਚਰ ਹੈ ਨਾ, ਹੁਣ ਰਾਜਨੀਤੀ ਵਾਲੇ ਪਾਸੇ ਗੱਲ ਚਲੀ ਜਾਊਗੀ ਆਪਣੀ, ਕਿਉਂਕਿ ਆਪਾਂ ਰਹਿਣਾ ਤਾਂ ਆਪਣੇ ਪੁਆਇੰਟ ਤੇ ਹੀ ਹੈ ਨਾ।
ਹੂੰ ਹੂੰ। ਹਾਂਜੀ।
ਇਹ ਫੈਡਰਲ ਸਟਰਕਚਰ ਹੈ ਜਿਹੜਾ, ਉਹ ਤੁਸੀਂ ਐਵੇਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਤੋੜ ਨਹੀਂ ਸਕਦੇ ਉਹਨੂੰ। ਜੇ ਉਹਨੂੰ ਤੁਸੀਂ ਯੂਨਾਈਟਲੀ ਇੱਕ ਜਗ੍ਹਾ ਤੇ ਰਹਿਣਾ, ਕੋਈ ਬੰਦਾ ਕਿਤੇ ਵੀ ਜਾ ਕੇ ਜ਼ਮੀਨ ਖਰੀਦ ਕਰੇ, ਉਹਨੂੰ ਕਰਨੀ ਚਾਹੀਦੀ। ਕੁਝ ਸਟੇਟਾਂ ਨੇ ਪੋਲੀਟੀਕਲੀ ਤੌਰ ਤੇ ਆਪਣੇ ਵੋਟਰਸ ਨੂੰ ਪ੍ਰਭਾਵਿਤ ਕਰਨ ਵਾਸਤੇ ਜਾਂ ਉਹਨਾਂ ਨੂੰ ਆਪਦੇ ਵੱਲ ਖਿੱਚੀ ਰੱਖਣ ਵਾਸਤੇ ਇਹ ਕੰਡੀਸ਼ਨਸ ਲਾਈਆਂ ਹੋਈਆਂ ਨੇ।
ਹੂੰ ਹੂੰ।
ਮੇਰੀ ਨਜ਼ਰ ਦੇ ਵਿੱਚ ਉਹ ਗਲਤ ਨੇ, ਇਹ ਹੋਣੀਆਂ ਨਹੀਂ ਚਾਹੀਦੀਆਂ। ਥਰੂ ਆਊਟ ਹਿੰਦੁਸਤਾਨ ਜਿਹੜਾ ਬੰਦਾ ਜਿੱਥੇ ਮਰਜ਼ੀ ਜਾਵੇ, ਅਸੀਂ ਜਦੋਂ ਹਿੰਦੁਸਤਾਨੀ ਪਹਿਲੋਂ ਆ, ਬਾਕੀ ਖੇਤਰੀ ਅਸੀਂ ਬਾਅਦ ਦੇ ਵਿੱਚ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ, ਫਸਟ ਤਾਂ ਹਿੰਦੁਸਤਾਨੀ ਹੈ ਨਾ, ਅਸੀਂ ਭਾਰਤੀ ਹਾਂ, ਤੇ ਅਸੀਂ ਜਿੱਥੇ ਮਰਜ਼ੀ ਜਾ ਕੇ ਜੋ ਮਰਜ਼ੀ ਖਰੀਦੀਏ ਵੇਚੀਏ, ਇਹ ਰੋਕ ਨਹੀਂ ਹੋਣੀ ਚਾਹੀਦੀ।
ਹੂੰ। ਬਿਲਕੁਲ। ਚਲੋ ਆਪਾਂ Show off ਤੇ ਹੀ ਆਉਂਦੇ ਹਾਂ ਜੀ, ਹਨਾ?
ਹਾਂ, Show off ਤੇ ਉਹਨੇ ਨਾ ਉਹੀ ਗੱਲ ਕਰ ਰਹੇ ਸੀ ਵੀ ਹੁਣ ਜਦੋਂ ਸਾਡੀ ਨਾਇਕ ਹੋਣਾ ਚਾਹੇ ਉਹ ਸਾਡੀ ਖੂਨ ਦੇ ਵਿੱਚ ਹੈ, ਉਸ ਤੋਂ ਬਾਅਦ ਤੁਸੀਂ ਫਿਲਮਾਂ ਦੇ ਵਿੱਚ ਦੇਖ ਲਿਆ, ਸਾਡੀ ਵਿੱਤੀ ਹਾਲਤ ਜਿਹੜੀ ਹੈ ਉਹ ਸਾਨੂੰ ਵੀ ਨਾਇਕ ਹੋਣ ਵਾਸਤੇ ਮਜਬੂਰ ਕਰਦੀ ਹੈ।
ਤੇ
ਤੇ ਉਸ ਤੋਂ ਅੱਗੇ ਜਾ ਕੇ ਸਾਡਾ ਜਿਹੜਾ ਕਲਚਰ ਹੈ ਨਾ, ਸਾਡਾ ਸੱਭਿਆਚਾਰ ਹੈ ਜਿਹੜਾ, ਉਹ ਇੰਨਾ ਕੁ ਅਮੀਰ ਹੈ। ਮਾਨ ਸਾਹਿਬ, ਤੁਸੀਂ ਮਤਲਬ ਤੁਸੀਂ ਨਾ ਅੱਖਾਂ ਮੀਟ ਕੇ ਸੋਚਣਾ ਸ਼ੁਰੂ ਕਰ ਦਿਓ, ਜਦੋਂ ਤੁਸੀਂ ਪੈਦਾ ਹੋਏ ਸੀ ਉਸ ਤੋਂ ਲੈ ਕੇ ਤੇ ਅਖੀਰ ਤੱਕ, ਜਦੋਂ ਆਖਰੀ ਸਾਹ ਇਸ ਪਲੈਨਟ ਦੇ ਉੱਤੇ ਆਪਾਂ ਲੈਣਾ ਹੈ, ਜੋ ਵੀ ਸਾਡੇ ਨਾਲ ਹੁੰਦਾ ਹੈ, ਇੱਕ ਇੱਕ ਪਲ ਸਾਡੀ ਜਿਹੜੀ ਘਟਨਾ ਹੈ ਉਹਦੇ ਪਿੱਛੇ ਕਿੰਨਾ ਕੁਛ ਹੈ, ਕਿੰਨੀਆਂ ਬੋਲੀਆਂ ਨੇ, ਕਿੰਨੇ ਕੱਪੜੇ ਨੇ, ਕਿੰਨੇ ਤਰ੍ਹਾਂ ਦਾ ਫੂਡ ਹੈ, ਇੰਨਾ ਕੁਛ ਹੈ ਸਾਡਾ ਵਿਰਾਸਤੀ ਚੀਜ਼ਾਂ ਦੇ ਵਿੱਚ।
ਹੂੰ। ਹੂੰ।
ਤੇ ਉਹ ਉਹ ਸਾਨੂੰ ਨਾਇਕ ਹੋਣ ਵਾਸਤੇ ਮਜਬੂਰ ਕਰਦਾ, ਉਹ ਸਾਨੂੰ Show off ਹੋਣ ਵਾਸਤੇ ਮਜਬੂਰ ਕਰਦਾ। ਸ਼ਾਇਦ ਇਸੇ ਕਰਕੇ ਹੀ ਬੜਾ ਚਰਚਾ ਕੀਤੀ ਜਾਂਦੀ ਹੈ ਵੀ ਵਿਆਹਾਂ ਸ਼ਾਦੀਆਂ ਤੇ ਖਰਚਾ ਘੱਟ ਕੀਤਾ ਜਾਵੇ, ਕੰਟਰੋਲ ਕੀਤਾ ਜਾਵੇ, ਵੀ ਜਿੰਨਾ ਵਿਆਹ ਇੱਕ ਤੇ ਖਰਚਾ ਕਰ ਦਿੱਤਾ ਜਾਂਦਾ, ਇਹਦੇ ਨਾਲ ਪੰਜਾਹ ਲੜਕੀਆਂ ਨੂੰ ਵਿਆਹਿਆ ਜਾ ਸਕਦਾ ਸੀ, ਵਗੈਰਾ ਵਗੈਰਾ ਆਪਾਂ ਸੁਣਦੇ ਹੀ ਹਾਂ। ਪਰ ਸਾਨੂੰ ਚੈਨ ਨਹੀਂ ਆਉਂਦਾ। ਹੁਣ ਮਾਨਸਿਕ ਸ਼ਾਂਤੀ ਵੀ ਤਾਂ ਕੋਈ ਚੀਜ਼ ਹੈ ਨਾ।
ਬਿਲਕੁਲ ਬਿਲਕੁਲ।
ਅਸੀਂ ਸ਼ਾਦੀਆਂ ਦੇ ਵਿੱਚ ਇੱਥੋਂ ਤੱਕ ਕਿ ਜਿਹੜੇ ਸਾਡੇ ਬਜ਼ੁਰਗਾਂ ਦੇ ਭੋਗ ਹੁੰਦੇ ਨੇ, ਉਹ ਵੀ ਕਿਸੇ ਵਿਆਹਾਂ ਤੋਂ ਘੱਟ ਨਹੀਂ ਹੁੰਦੇ। ਤੁਸੀਂ ਆਮ ਹੀ ਦੇਖਣ ਨੂੰ ਮਿਲਦਾ। ਹਾਲਾਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਨੌਜਵਾਨ ਪੀੜ੍ਹੀ ਨੇ ਆ ਕੇ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਇਸ ਦੇ ਬਾਵਜੂਦ ਤੁਸੀਂ ਦੇਖ ਲਓ ਵੀ ਵੱਡੇ ਵੱਡੇ ਮੈਰਿਜ ਪੈਲੇਸਿਸ ਜਿਹੜੇ ਜਿੰਨੇ ਪੰਜਾਬ 'ਚ ਖੁੱਲ੍ਹੇ ਹੋਏ ਨੇ, ਸ਼ਾਇਦ ਹੀ ਕਿਸੇ ਹੋਰ ਰਾਜ ਦੇ ਵਿੱਚ ਹੋਣ।
ਬਿਲਕੁਲ ਜੀ।
ਤੇ ਉਹਦੇ ਪਿੱਛੇ ਕਾਰਨ ਹੀ ਸਭ ਤੋਂ ਵੱਡਾ ਕਿ ਵੀ ਅਸੀਂ ਲਾਰਜਰ ਦੈਨ ਲਾਈਫ, ਜ਼ਿੰਦਗੀ ਨੂੰ ਬਹੁਤ ਵੱਡਾ ਕਰਕੇ ਵੇਖਣਾ ਚਾਹੁੰਦੇ ਆ, ਸਾਨੂੰ ਉਹੀ ਚੰਗਾ ਲੱਗਦਾ। ਤੇ ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਅਸੀਂ ਜਿਉਂ ਜੰਮੇ, ਹਾਂ ਮੈਨੂੰ ਪੂਰੀ ਕਹਾਣੀ ਵੀ ਆ ਗਈ, ਜਿਉਂ ਜੰਮੇ ਬੁੱਧੀਓਂ ਲੰਮੇ ਵਾਲਾ ਹਿਸਾਬ ਕਿਤਾਬ ਹੈ ਜਿਹੜਾ ਵੀ ਅਸੀਂ ਲੜਾਈਆਂ ਦੇ ਵਿੱਚ ਰਹੇ ਹਾਂ, ਸਾਡੇ ਹੱਥ ਦੇ ਵਿੱਚ ਤਲਵਾਰ ਤਲਵਾਰ ਭਾਲੇ ਬੰਦੂਕਾਂ ਰਹੀਆਂ ਨੇ ਹਮੇਸ਼ਾ, ਅਸੀਂ ਹਮੇਸ਼ਾ ਨਾਇਕ ਵਾਲੀ ਜ਼ਿੰਦਗੀ ਜੀ ਹੈ।
ਬਿਲਕੁਲ ਜੀ।
ਇਸ ਕਰਕੇ ਪੰਜਾਬੀਆਂ ਦੀ ਜਿਹੜੀ ਪ੍ਰਵਿਰਤੀ ਹੈ ਵੀ Show off ਕਰਨਾ, ਉਹ ਉਹ ਸਾਡੇ ਖੂਨ 'ਚ ਹੈ।
ਇਹ ਇਹ ਤਾਂ ਇੱਕ ਪੱਖ ਰੱਖਿਆ ਜੀ ਤੁਸੀਂ ਜੋ ਉਹਦਾ, ਇੱਕ ਪੱਖ ਆਪਾਂ ਨੂੰ ਆਸਟ੍ਰੇਲੀਆ ਵਰਗੇ ਮੁਲਕਾਂ 'ਚ ਵੀ ਦੇਖਣ ਨੂੰ ਮਿਲਦਾ। ਇੱਥੇ ਨਾ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਆਪਣਾ ਪਿੱਛੇ ਸਰਨੇਮ ਲਿਖਾ ਦਿੰਦੇ ਆ ਜੀ ਹਰੇਕ ਗੱਡੀ ਦੇ ਪਿੱਛੇ, ਤੇ ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ, ਕੀ ਉਹ ਸਹੀ ਹੈ?
ਹੂੰ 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 ਦੇਖੋ ਜੀ, ਫਿਰ ਗੱਲ ਉੱਥੇ ਆ ਜਾਂਦੀ ਹੈ ਘੁੰਮ ਫਿਰ ਕੇ।
ਕਿਤੇ ਮੈਨੂੰ ਲੱਗਦਾ ਕਿ ਉਹ ਚੀਜ਼ ਕਿਤੇ ਨਾ ਕਿਤੇ ਜਾਤ ਪਾਤ ਦੇ ਮਤਲਬ ਦਿਖਾਵੇ ਨੂੰ ਵੀ।
ਹੂੰ ਦੇਖੋ, ਇਹ ਨਾ ਬੜੀ ਕੰਟਰੋਵਰਸ਼ੀਅਲ ਟੌਪਿਕ ਹੋ ਸਕਦਾ ਹੈ, ਬਟ ਫਿਰ ਵੀ ਚਲੋ ਹੁਣ ਤੁਸੀਂ ਗੱਲ ਸ਼ੁਰੂ ਕੀਤੀ ਹੈ, ਕਿਤੇ ਨਾ ਕਿਤੇ Show off ਦੇ ਵਿੱਚੋਂ ਹੀ ਨਿਕਲਦੀ ਹੈ ਇਹ ਚੀਜ਼।
ਹਾਂਜੀ, ਹਨਾ, ਹਾਂਜੀ,
ਖਾਸ ਤੌਰ ਤੇ ਸਾਡੇ ਪੰਜਾਬੀਆਂ 'ਚ ਇਹ ਬਹੁਤ ਪ੍ਰਵਿਰਤੀ ਹੈ ਹੈਗੀ ਹੈ ਵੀ ਸਾਡਾ ਜਿਹੜਾ ਸਰਨੇਮ ਹੈ ਨਾ, ਉਸ ਸਰਨੇਮ ਨੂੰ ਲਿਖਾ ਕੇ ਅਸੀਂ ਗੱਡੀ ਦੀ ਨੰਬਰ ਪਲੇਟ, ਕਿਉਂਕਿ ਕਸਟਮ ਨੰਬਰ ਪਲੇਟ ਬਣ ਜਾਂਦੀ ਹੈ ਬਾਹਰਲੇ ਮੁਲਕਾਂ ਦੇ ਵਿੱਚ ਤੇ ਗਵਰਨਮੈਂਟ ਕੁਝ ਵੱਧ ਚਾਰਜ ਕਰਦੀ ਹੈ, ਤੇ ਅਸੀਂ ਉਹ ਲਿਖਾਉਣਾ ਪਸੰਦ ਕਰਦੇ ਹਾਂ।
ਹੂੰ, ਬਣ ਜਾਂਦੀ ਹੈ, ਬਿਲਕੁਲ ਜੀ, ਬਿਲਕੁਲ। ਹੂੰ,
ਪਰ ਦੂਜੇ ਪਾਸੇ ਤੁਸੀਂ ਦੇਖੋ, ਜੇ ਮੈਂ ਪਾਰਟਿਕੂਲਰ ਇੱਕ ਸਿੱਖ ਧਰਮ ਦੀ ਮੈਂ ਗੱਲ ਕਰਾਂ, ਰਿਲੀਜੀਅਸ ਰਿਲੀਜੀਅਸ ਮਤਲਬ ਉਹਦੇ ਧਿਆਨ ਨੂੰ ਰੱਖ ਕੇ ਹੋਏ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਆਖਰੀ ਸਮੇਂ ਤੇ ਦੋ ਜਿਹੜੇ ਬਵੰਜਾ ਪ੍ਰਿੰਸੀਪਲਸ ਦਿੱਤੇ ਸੀ ਸਾਰਿਆਂ ਨੂੰ ਵੀ ਇਹਨਾਂ ਪ੍ਰਿੰਸੀਪਲਸ ਦੇ ਵਿੱਚ ਹੀ ਤੁਸੀਂ ਰਹਿਣਾ।
ਹਾਂ ਹਾਂਜੀ, ਹਾਂ, ਹੂੰ,
ਦੋ ਇਹ ਵੀ ਸੀ ਵੀ ਜਿੰਨੇ ਮੇਲ ਸੀ ਉਹਨਾਂ ਨੂੰ ਸਿੰਘ ਦਿੱਤਾ ਸੀ ਸਰਨੇਮ, ਤੇ ਜਿਹੜੀਆਂ ਫੀਮੇਲ ਸੀ ਕੌਰ ਦਿੱਤਾ ਸੀ ਸਰਨੇਮ।
ਬਿਲਕੁਲ,
ਉਹਦੇ ਪਿੱਛੇ ਇਹ ਨਹੀਂ ਸੀ ਕੋਈ ਉਹਨਾਂ ਨੇ ਕੋਈ ਕਿ ਉਹਨਾਂ ਨੂੰ ਚੰਗੇ ਲੱਗੇ ਸੀ ਜਾਂ ਕੁਝ ਸੀ।
ਹੂੰ
ਉਹਦੇ ਪਿੱਛੇ ਸਭ ਤੋਂ ਵੱਡਾ ਰੀਜ਼ਨ ਜੋ ਨਜ਼ਰ ਆਉਂਦਾ ਨਾ, ਆਪਾਂ ਕੋਈ ਬਹੁਤ ਵੱਡੇ ਗਿਆਨੀ ਤਾਂ ਨਹੀਂ ਆ, ਪਰ ਜੋ ਨਜ਼ਰ ਆਉਂਦਾ ਜਿੰਨੀ ਕੁ ਆਪਣੀ ਸਮਝ ਹੈ ਵੀ ਕਾਸਟਿਜ਼ਮ ਸੀ ਨਾ ਜਿਹੜੀ, ਉਹ ਖਤਮ ਸੀ। ਜਿਹੜਾ ਬੰਦਾ ਸਿੱਖ ਬਣ ਗਿਆ, ਗੁਰੂ ਦਾ ਸਿੱਖ ਬਣ ਗਿਆ, ਹੁਣ ਆਪਾਂ ਤਾਂ ਚਲੋ ਮੋਨ ਕੋਨੇ ਜੇ ਤੁਰੇ ਫਿਰਦੇ ਅੱਧ ਵਿਚਾਲੇ ਜਿਹੇ ਆ, ਪਰ ਜਿਹੜਾ ਬੰਦਾ ਖਾਲਸਾ ਸਜ ਗਿਆ, ਅੰਮ੍ਰਿਤਪਾਨ ਕਰ ਲਿਆ, ਜਿਹਨੇ ਅੰਮ੍ਰਿਤਧਾਰੀ ਹੋ ਗਿਆ, ਉਹ ਕਾਸਟਿਜ਼ਮ ਤੋਂ ਬਾਹਰ ਹੋ ਗਿਆ।
ਹੂੰ,
ਉਹ ਆਪਣੇ ਨਾਮ ਦੇ ਨਾਲ ਮੇਲ ਜਿਹੜਾ ਉਹ ਸਿੰਘ ਲਾਊਗਾ, ਫੀਮੇਲ ਜਿਹੜੀ ਕੌਰ ਲਾਏਗੀ, ਮਤਲਬ ਪ੍ਰਿੰਸੈਸ ਆਊ, ਠੀਕ ਹੈ ਨਾ।
ਕੌਰ ਲਾਓ, ਹਾਂ
ਤੇ ਜਿਹੜਾ ਮੇਲ ਆ ਉਹ ਸਿੰਘ ਆ, ਸ਼ੇਰ ਆ ਮਤਲਬ, ਠੀਕ ਹੈ ਨਾ।
ਹਾਂ।
ਉਹ ਉਹਨਾਂ ਨੇ ਦਿੱਤੇ ਸੀ ਇਹ ਸ਼ਬਦ ਦੋ ਦਿੱਤੇ ਸੀ ਜ਼ਰੂਰੀ, ਕਿਉਂਕਿ ਕਾਸਟਿਜ਼ਮ ਨੂੰ ਖਤਮ ਕਰਨਾ ਸੀ।
ਪਰ ਇੱਕ ਮਹਿੰਗਾ ਸਿੰਘ ਜੀ, ਆਪਣੇ ਲਈ ਇੱਕ ਬੜੀ ਮੰਗ ਮੰਦਭਾਗੀ ਘਟਨਾ ਕਹਿ ਸਕਦੇ ਹਾਂ। ਮੈਨੂੰ ਹੁਣ ਸੁਣਨ 'ਚ ਆਇਆ, ਦੋ ਚਾਰ ਮੈਂ ਇੱਦਾਂ ਦੇ ਕੇਸ ਦੇਖ ਲਏ ਕਿ ਅੱਜ ਕੱਲ੍ਹ ਉਹ ਗੱਭੇ ਤੋਂ ਜਿਹੜਾ ਕੌਰ ਅਤੇ ਸਿੰਘ ਹਟਾਏ ਜਾ ਰਹੇ ਹੈ ਜੀ। ਮੰਨ ਲਓ ਮੈਂ ਇੱਕ ਉਦਾਹਰਨ ਦੇਣ ਲੱਗਿਆ, ਮੇਰਾ ਨਾਂ ਰੁਪਿੰਦਰ ਸਿੰਘ ਮਾਨ, ਜੇਕਰ ਮੈਂ ਰੁਪਿੰਦਰ ਮਾਨ ਕਰ ਲਾਂ, ਮੈਂ ਸਿੰਘ ਵਿੱਚੋਂ ਕੱਢ ਲਾਂ, ਤਾਂ ਮੇਰੀ ਨਿਗਾਹ 'ਚ ਹੁਣ ਕਾਫੀ ਕੇਸ ਇੱਦਾਂ ਦੇ ਆਏ ਲੋਕਾਂ ਨੇ ਡਾਇਰੈਕਟ, ਹੈ ਨਾ, ਬਿਲਕੁਲ ਸਿੰਘ ਅਤੇ ਕੌਰ ਵਿੱਚੋਂ ਚੱਕ ਲਿਆ।
ਜੀ ਜੀ। ਹੂੰ ਨਹੀਂ ਨਹੀਂ ਬਹੁਤ ਨੇ, ਬਹੁਤ ਨੇ ਸਰ। ਮੈਂ ਕਹਿੰਦਾ ਹੋ ਸਕਦਾ ਮੇਰੇ ਘਰ 'ਚ ਵੀ ਹੋਵੇ, ਮਤਲਬ ਇਹ ਚੀਜ਼ਾਂ ਜੇ ਬਹੁਤ ਨੇ।
ਓਕੇ,
ਲੇਕਿਨ ਉੱਥੇ ਨਾ ਆਪਾਂ ਨੂੰ ਇਹ ਸੋਚਣ ਦੀ ਲੋੜ ਹੈ ਵੀ ਜੋ ਧਾਰਮਿਕ ਸਿੱਖਿਆ ਸਾਨੂੰ ਮਿਲਣੀ ਚਾਹੀਦੀ ਸੀ, ਉੱਥੇ ਕਿਤੇ ਨਾ ਕਿਤੇ ਊਣਤਾ ਹੀ ਰਹਿ ਗਈ, ਸਾਨੂੰ ਉਹ ਪ੍ਰੋਪਰ ਡਿਲੀਵਰ ਨਹੀਂ ਕੀਤਾ ਗਿਆ।
ਹਾਂ, ਬਿਲਕੁਲ
ਜਾਂ ਦੂਜੇ ਪਾਸੇ ਇਹ ਵੀ ਕਹਿ ਸਕਦੇ ਹਾਂ ਵੀ ਅਸੀਂ ਆਪਦੀਆਂ ਅੱਖਾਂ ਮੀਟ ਲਈਆਂ ਵੀ ਅਸੀਂ ਉਹ ਡਿਲੀਵਰ ਹੋਣ ਨਹੀਂ ਦਿੰਦਾ ਆਪਦੇ ਤੱਕ, ਠੀਕ ਹੈ ਨਾ।
ਹੋਣ ਨਹੀਂ ਦਿੰਦਾ, ਬਿਲਕੁਲ ਜੀ,
ਖਾਸ ਤੌਰ ਤੇ ਜਦੋਂ ਮੈਨੂੰ ਇਸ ਤੁਸੀਂ ਹੁਣ ਗੱਲ ਸ਼ੁਰੂ ਕੀਤੀ ਹੈ, ਨੰਬਰ ਪਲੇਟਸ ਦੀ ਗੱਲ ਕਰ ਰਹੇ ਸੀ ਪਾਰਟਿਕੂਲਰ, ਮੈਨੂੰ ਉਸ ਵੇਲੇ ਬਹੁਤ ਹੈਰਾਨੀ ਹੁੰਦੀ ਹੈ ਜਦੋਂ ਇੱਕ ਅੰਮ੍ਰਿਤਧਾਰੀ ਬੰਦਾ, ਜਿਹੜਾ ਗੁਰੂ ਦਾ ਪੂਰਾ ਕੰਪਲੀਟ ਸਿੱਖ ਹੈ, ਉਹ ਆਪਣੀ ਗੱਡੀ 'ਚੋਂ ਉਤਰ ਰਿਹਾ ਤੇ ਗੱਡੀ ਦੀ ਜਿਹੜੀ ਨੰਬਰ ਪਲੇਟ ਹੈ ਉਹ ਵੱਡੀ ਵੱਡੀ ਉਹਦੀ ਕਾਸਟ ਨੂੰ ਜਾਂ ਉਹਦੀ ਜਾਤ ਨੂੰ ਜਾਂ ਉਹਦੀ ਗੋਤ ਨੂੰ ਦੱਸ ਰਹੀ ਹੈ, ਕੁਝ ਵੀ ਵਟਐਵਰ, ਕਿਸੇ ਦਾ ਆਪਾਂ ਪਾਰਟਿਕੂਲਰ ਨਾਂ ਨਹੀਂ ਲੈਂਦੇ।
ਹਾਂ, ਕੁਛ ਵੀ ਵਟਐਵਰ। ਹਾਂ ਬਿਲਕੁਲ, ਹਾਂ।
ਉਦੋਂ ਹੋਰ ਵੀ ਹੈਰਾਨੀ ਹੁੰਦੀ ਵੀ ਭਾਈ ਜਿਹੜਾ ਤੂੰ ਇਹ ਬਾਣਾ ਧਾਰਨ ਕੀਤਾ ਹੈ, ਇਹ ਤਾਂ ਬਿਲਕੁਲ ਹੀ ਕੰਟਰਾਡਿਕਟ ਕਰ ਰਹੀ ਹੈ ਇਸ ਗੱਲ ਨੂੰ, ਤੂੰ ਆਪਦੀ ਜਾਤ ਨੂੰ ਲੈ ਕੇ ਬੜਾ ਅਡੰਬਰ ਰਚ ਰਿਹਾ।
ਹੂੰ
ਅੱਛਾ, ਤੁਹਾਨੂੰ ਇੱਕ ਚੀਜ਼ ਹੋਰ ਤੁਸੀਂ ਦੇਖਿਆ ਕਦੀ ਨੋਟ ਕੀਤਾ ਹੀ ਹੋਣੀ ਇਹ ਗੱਲ, ਜਿਹੜੀ ਛੋਟੀ ਜਾਤ ਵਾਲੇ ਨੇ ਨਾ, ਉਹ ਕਦੀ ਤੁਹਾਨੂੰ ਆਪਦੀ Show off ਕਰਦੇ ਨਜ਼ਰ ਨਹੀਂ ਆਉਣਗੇ।
ਹੂੰ ਬਿਲਕੁਲ
ਕਦੀ ਤੁਸੀਂ ਦੇਖਿਆ ਵੀ ਕਿਸੇ ਨੰਬਰ ਪਲੇਟ ਦੇ ਉੱਤੇ ਲਿਖਿਆ ਹੋਵੇ ਨਾਈ, ਮੋਚੀ, ਭੰਗੀ ਵਗੈਰਾ ਲਿਖਿਆ ਕਦੀ?
ਨਹੀਂ, ਬਿਲਕੁਲ
ਨਹੀਂ ਮਿਲਦੇ ਨਾ, ਕਿਉਂਕਿ ਜਿਹੜੀ ਵੱਡੀ ਜਾਤ ਵਾਲੇ ਨੇ ਉਹਨਾਂ ਨੂੰ ਜ਼ਿਆਦਾ Show off ਕਰਨ ਦਾ। ਹੁਣ ਮੇਰੇ ਵਰਗੇ ਦੇ ਕਈ ਵਾਰੀ ਮਤਲਬ ਮੁਹਾਂਦਰਾ ਹੀ ਪਰਮਾਤਮਾ ਨੇ ਉਸ ਤਰ੍ਹਾਂ ਦਾ ਦਿੱਤਾ ਹੁੰਦਾ ਵੀ ਭਾਈ ਕਿਤੇ ਦੂਜੀ ਬੰਦਾ ਮੈਨੂੰ ਇਹ ਨਾ ਸਮਝ ਲੇ ਵੀ ਭਾਈ ਤਾਂ ਮੈਂ ਤਾਂ ਛੋਟੀ ਜਾਤ ਵਾਲਾ ਹੀ ਬੰਦਾ, ਵੀ ਭਾਈ ਮੈਂ ਤਾਂ ਜ਼ਰੂਰ ਲਿਖਾਊਂਗਾ ਵੀ ਭਾਈ ਮੈਂ ਬਹੁਤ ਵੱਡੀ ਜਾਤ ਨੂੰ ਬਿਲੋਂਗ ਕਰਦਾ। ਤੇ ਵੱਡੀ ਜਾਤ, ਖੈਰ ਜਿਹੜਾ ਬੰਦਾ ਸਾਡੇ ਧਰਮ ਅਲਾਉ ਨਹੀਂ ਕਰਦਾ, ਧਰਮ ਨੇ ਤਾਂ ਬਿਲਕੁਲ ਕਲੀਅਰ ਡਾਇਰੈਕਸ਼ਨ ਦਿੱਤੀਆਂ ਹੋਈਆਂ ਵੀ ਸਿੰਘ ਤੇ ਕੌਰ ਤੱਕ ਹੀ ਰੱਖਣਾ ਆਪਣਾ, ਲੇਕਿਨ ਜਿਹੜਾ ਬੰਦਾ ਅੰਮ੍ਰਿਤਧਾਰੀ ਹੋ ਜਾਂਦਾ ਉਹਨੂੰ ਤਾਂ ਇਹ ਬਿਲਕੁਲ ਨਹੀਂ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ ਜੀ। ਮਤਲਬ ਮੇਰਾ ਮੰਨਣਾ ਇਹ ਹੈ ਜੀ ਵੀ ਜੇ Show off ਕਰਨਾ ਵੀ ਹੈ ਨਾ ਤਾਂ ਚੰਗੀ ਚੀਜ਼ਾਂ ਦਾ Show off ਕਰੋ, ਠੀਕ ਹੈ ਜੀ।
ਬਿਲਕੁਲ ਬਿਲਕੁਲ
ਕੋਈ ਚੰਗੀ ਗੱਲ ਕਰੋ ਜਿਹਦੇ ਨਾਲ ਲੋਕ ਤੁਹਾਨੂੰ ਦੇਖ ਕੇ ਫੋਲੋ ਕਰਨ, ਅਸੀਂ ਉਹਨਾਂ ਨੂੰ ਵੀ ਲੱਗੇ ਕਿ ਹਾਂ ਇਹ ਬਹੁਤ ਸੋਹਣਾ Show off ਕਰ ਰਿਹਾ, ਕੋਈ ਵਧੀਆ ਚੀਜ਼ ਦਾ Show off ਕਰ ਰਿਹਾ, ਅਸੀਂ ਵੀ ਇਹਨੂੰ ਫੋਲੋ ਕਰਾਂਗੇ, ਹੈ ਨਾ।
ਬਿਲਕੁਲ। ਤੁਸੀਂ ਨਾ ਤੁਸੀਂ ਬੜੀ ਬੜੀ ਨੁਕਤੇ ਵਾਲੀ ਗੱਲ ਕੀਤੀ ਹੈ ਮਾਨ ਸਾਹਿਬ ਵੀ ਚੰਗੀ ਚੀਜ਼ ਦਾ।
ਹਾਂਜੀ,
ਹੁਣ ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ, ਮੈਂ ਇਹ ਤਾਂ ਨਹੀਂ ਕਹਿੰਦਾ ਵੀ ਪੜ੍ਹਾਈ ਖਤਮ ਹੋ ਗਈ ਆ, ਮੈਂ ਇਹ ਨਹੀਂ ਕਹਿੰਦਾ ਵੀ ਸਾਡੀ ਜਿਹੜੀ ਪੀੜ੍ਹੀ ਆ ਉਹ ਵਧੀਆ ਡਾਇਰੈਕਸ਼ਨ ਵੱਲ ਨਹੀਂ ਹੈਗੀ, ਜਾ ਰਹੀ ਹੈ, ਪਰ ਜਿਹੜੇ ਵਿਦਵਾਨ ਅੱਜ ਤੋਂ ਤੀਹ ਸਾਲ ਪਹਿਲਾਂ ਜਾਂ ਚਾਲੀ ਸਾਲ ਪਹਿਲਾਂ ਸਾਨੂੰ ਜਿਨ੍ਹਾਂ ਦੇ ਨਾਮ ਸੁਣਨ ਨੂੰ ਮਿਲਦੇ ਸੀ, ਉਹ ਘਟ ਰਹੇ ਨੇ, ਕਿਉਂਕਿ ਅਸੀਂ ਪੜ੍ਹਨਾ ਨਹੀਂ ਚਾਹ ਰਹੇ, ਪੜ੍ਹਾਈ ਤੋਂ ਦੂਰ ਹੋ ਰਿਹਾ, ਬੜੀ ਲਿਮਟਿਡ ਪੜ੍ਹਾਈ ਤੋਂ ਦੂਰ।
ਹਾਂ, ਹੂੰ
ਮਤਲਬ ਇਹ ਨਹੀਂ ਵੀ ਇੰਜੀਨੀਅਰਿੰਗ ਦੀਆਂ ਡਿਗਰੀਆਂ ਹਾਸਲ ਕਰ ਲਈਆਂ ਨੇ ਦੋ ਦੋ ਤਿੰਨ ਤਿੰਨ ਚਾਰ ਚਾਰ, ਉਹ ਪੜ੍ਹਾਈ ਜਿਹੜੀ ਪੜ੍ਹਾਈ ਉਹ ਮਤਲਬ ਇਕਨੋਮਿਕਲ ਕੁਝ ਗੇਨ ਕਰਨ ਵਾਸਤੇ ਪੜ੍ਹਾਈਆਂ ਨੇ, ਲੇਕਿਨ ਜਿਹੜੀ ਵਿਦਵਾਨ ਹੋਣਾ, ਇੱਕ ਸਮਾਜਿਕ ਚਿੰਤਕ ਹੋਣਾ, ਉਹ ਸਾਡੇ 'ਚ ਘਟ ਰਹੇ ਨੇ, Show off ਵੱਧ ਰਿਹਾ।
ਹੂੰ ਬਿਲਕੁਲ ਜੀ, ਬਿਲਕੁਲ
ਤੇ ਮੈਨੂੰ ਲੱਗਦਾ ਇਹ Show off ਵਧਣ ਦਾ ਕਾਰਨ ਵੀ ਇਹ ਹੈ ਕਿ ਅਸੀਂ ਪੜ੍ਹਾਈ ਤੋਂ, ਕਿਤਾਬਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ।
ਬਿਲਕੁਲ ਜੀ, ਬਿਲਕੁਲ।
ਸਾਨੂੰ ਸਾਰਿਆਂ ਨੂੰ, ਦਰਸ਼ਕਾਂ ਨਾਲ ਵੀ ਆਪਾਂ ਸਾਂਝੀ ਕਰ ਲੈਂਦੇ ਵੀ ਸਾਰਿਆਂ ਨੂੰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਹੁਣ ਜਿਵੇਂ ਬੈਠੇ ਹਾਂ ਜਦੋਂ ਆਪਾਂ ਘਰਾਂ ਦੇ ਵਿੱਚ ਸਾਰੇ ਮੋਬਾਈਲ ਤਿਆਰੇ ਲੱਗੇ ਹੋਏ ਆ, ਪੇਰੈਂਟਸ ਵੀ ਲੱਗੇ ਹੋਏ ਨੇ, ਬੱਚਿਆਂ ਨੂੰ ਵੀ ਫੜਾ ਦਿੰਦੇ ਵੀ ਸਾਨੂੰ ਭਾਈ ਉਧਰ ਸਾਰੇ ਲੱਗੇ ਰਹਿਣ।
ਹੂੰ
ਕਿਤਾਬਾਂ ਨੂੰ ਪੜ੍ਹਨਾ ਸ਼ੁਰੂ ਕਰਨਾ ਚਾਹੀਦਾ। ਕਿਤਾਬਾਂ ਬਹੁਤ ਅੱਛੀਆਂ ਦੋਸਤ ਵੀ ਹੁੰਦੀਆਂ ਨੇ ਤੇ ਇਕੱਲੀਆਂ ਦੋਸਤ ਨਹੀਂ, ਕਿਤੇ ਨਾ ਕਿਤੇ ਤੁਹਾਡੇ ਵਿੱਚ ਕੋਈ ਅਰਸਤੂ ਬੈਠਾ ਹੈ, ਕੋਈ ਪਲੇਟੋ ਬੈਠਾ ਹੋਇਆ, ਕੋਈ ਮਾਸਟਰ ਤਾਰਾ ਸਿੰਘ ਬੈਠਾ ਹੋਇਆ, ਕੋਈ ਪ੍ਰੋਫੈਸਰ ਮਨਮੋਹਨ ਸਿੰਘ ਬੈਠਾ ਹੋਇਆ, ਇਹ ਸਾਰੇ ਪ੍ਰੋਫੈਸਰ ਮੋਹਨ ਸਿੰਘ ਬੈਠੇ ਹੋਏ ਨੇ, ਇਹ ਸਾਰੇ ਤੁਹਾਡੇ ਅੰਦਰ ਨੇ।
ਬਿਲਕੁਲ
ਕੋਈ ਧਨੀ ਰਾਮ ਚਾਤਰਿਕ ਹੋ ਸਕਦਾ, ਕੋਈ ਮੁੰਸ਼ੀ ਪ੍ਰੇਮਦਾਸ ਹੋ ਸਕਦਾ, ਉਹ ਤੁਹਾਡੇ ਅੰਦਰ ਨੇ ਜਿਹੜੇ ਨਾ ਉਹ ਬਾਹਰ ਨਿਕਲ ਸਕਦੇ ਨੇ।
ਬਾਹਰ ਨਿਕਲ ਸਕਦਾ।
ਮੌਕਾ ਕਿਤਾਬਾਂ ਨੂੰ ਦਿਓ, ਕਿਤਾਬਾਂ ਤੁਹਾਨੂੰ ਸ਼ਾਈਨ ਕਰਨਗੀਆਂ।
ਬਿਲਕੁਲ ਜੀ, ਬਿਲਕੁਲ। ਵੀ ਕੁੱਲ ਮਿਲਾ ਕੇ ਜੇ Show off ਕਰਨਾ ਵੀ ਹੈ ਤਾਂ ਚੰਗੀ ਚੀਜ਼ਾਂ ਦਾ ਕਰੋ, ਮਾੜੀਆਂ ਚੀਜ਼ਾਂ ਤਿਆਗੋ।
ਬਿਲਕੁਲ। ਹੂੰ
ਮਤਲਬ ਇਹ ਗੱਡੀਆਂ ਦੇ ਗੋਤ ਵਗੈਰਾ ਲਿਖਾਣੇ ਬੰਦ ਕਰੋ। ਜੇ ਲਿਖਾਣਾ ਵੀ ਹੈ ਤਾਂ ਆਪਣਾ ਬਿਜ਼ਨਸ ਦਾ ਨਾਂ ਲਿਖਾ ਲਓ।
ਔਰ ਤੁਸੀਂ ਦੇਖੋ ਪਬਲਿਸਿਟੀ ਆਪਦੀ ਕਰ ਸਕਦੇ ਹੋ, ਆਪਦੀ ਜਾਤ ਦੀ ਪਬਲਿਸਿਟੀ ਕਰਨਾ ਕੋਈ ਬਾਹਲਾ ਨਹੀਂ ਹੈਗਾ।
ਹਾਂ, ਕਰ ਸਕਦੇ ਹੋ, ਉਹ ਰੱਬ ਬਣਦਾ। ਹਾਂ, ਜਿੱਦਾਂ ਆਪਾਂ ਮੈਂ ਮੈਂ ਵੀ ਹੁਣ ਸੋਚ ਰਿਹਾ ਜੀ ਆਪਣੀ ਗੱਡੀ ਦਾ ਨਾਂ Vichar Manch ਲਵਾਂ।
ਬਹੁਤ ਸਾਰੇ ਆਪਣੇ ਪਿੰਡਾਂ ਪੰਡਾਂ ਦਾ ਨਾਮ ਲਿਖ ਆਉਂਦੇ ਨੇ।
ਮੈਨੂੰ ਬੜਾ ਸੋਹਣਾ ਮਿਲ ਰਿਹਾ ਵੀ Vichar Manch.
Very good. ਹੂੰ ਨਹੀਂ, ਉਹ ਅੱਛੀ ਗੱਲ ਹੈ ਵੀ ਤੁਸੀਂ ਆਪਦੀ ਜਿਹੜਾ ਜਿਹੜਾ ਪ੍ਰੋਫੈਸ਼ਨ 'ਚੋਂ ਤੁਸੀਂ ਹੋ, ਤੁਹਾਡਾ ਪੈਸ਼ਨ ਹੈ, ਪ੍ਰੋਫੈਸ਼ਨ ਹੈ, ਉਹਨੂੰ ਅਗਰ ਤੁਸੀਂ ਪ੍ਰਚਾਰ ਕਰਦੇ ਹੋ ਤਾਂ ਉਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ।
ਹਾਂ, ਬਿਲਕੁਲ ਜੀ, ਹਾਂ
ਈਵਨ Show off ਕਰਨਾ ਵੀ ਮੈਨੂੰ ਸਾਨੂੰ ਕੰਟਰੋਲ ਰੱਖਣਾ ਚਾਹੀਦਾ ਇਹਨਾਂ ਚੀਜ਼ਾਂ ਤੇ, ਉਹਨਾਂ ਚੀਜ਼ਾਂ ਦਾ Show off ਕਰਨਾ ਚਾਹੀਦਾ ਜਿਹਦੇ ਨਾਲ ਸਮਾਜ ਨੂੰ ਕੋਈ ਸੇਧ ਮਿਲੇ।
ਬਿਲਕੁਲ ਜੀ, ਸੇਧ ਮਿਲੇ, ਬਿਲਕੁਲ।
ਆਪਦੀ ਜਾਤ ਨੂੰ ਬੜਾਵਾ ਕਰਨਾ ਜਾਂ ਪ੍ਰਚਾਰ ਕਰਨਾ, ਉਹਦੇ ਨਾਲ ਕੋਈ ਸੇਧ ਨਹੀਂ ਮਿਲਣੀ।
ਨਹੀਂ, ਉਹ ਕੋਈ ਜ਼ਿਆਦਾ ਵਧੀਆ ਗੱਲ ਹੈ। ਹੂੰ
ਮਤਲਬ ਬਹੁਤ ਸਾਰੇ ਲੋਕ ਮੈਨੂੰ ਲੱਗਦਾ ਵੀ ਕੋਈ ਅੱਛਾ ਪਸੰਦ ਨਹੀਂ ਕਰਦੇ ਇਹਨੂੰ, ਲਿਮਟਿਡ ਲੋਕ ਨੇ ਜਿਹੜਾ ਇਹ ਕਰਦੇ ਨੇ।
ਹਾਂ, ਬਿਲਕੁਲ ਜੀ, ਬਿਲਕੁਲ। ਨਹੀਂ, ਬਹੁਤ ਸੋਹਣਾ ਤੁਸੀਂ ਵਿਆਖਿਆ ਕੀਤੀ ਹੈ ਜੀ Show off ਦੇ ਉੱਤੇ। ਤੇ ਲਓ ਜੀ ਦੋਸਤੋ, ਮੈਨੂੰ ਲੱਗਦਾ ਕਿ ਤੁਸੀਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਤੁਹਾਨੂੰ ਇਹਦੇ ਤੋਂ। ਤੇ ਦੋਸਤੋ, ਜੇਕਰ ਵਧੀਆ ਲੱਗਿਆ ਅੱਜ ਦਾ ਐਪੀਸੋਡ ਤਾਂ ਪਲੀਜ਼ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਚਾਹੇ ਚੰਗਾ ਕਰੋ ਚਾਹੇ ਮਾੜਾ ਕਰੋ, ਪਰ ਜ਼ਰੂਰ ਦੱਸੋ। ਸਾਡੀ ਜੇ ਕੋਈ ਗਲਤੀ ਵੀ ਲੱਗਦੀ ਹੈ ਤਾਂ ਪਲੀਜ਼ ਉਹ ਵੀ ਸਾਡੇ ਨਾਲ ਸ਼ੇਅਰ ਕਰਿਆ ਕਰੋ। ਇਹਦੇ ਨਾਲ ਹੀ ਇਜਾਜ਼ਤ ਲੈਂਦੇ ਹਾਂ ਜੀ, ਤੁਹਾਡਾ ਸਿਰਫ ਤੁਹਾਡੇ ਲਈ Vichar Manch। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸ਼ੁਕਰੀਆ।